ਸੋ ਅੱਜ ਦੇ ਦਿਨ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਅਸੀਂ ਪਰਮੇਸ਼ਵਰ ਦੇ ਹੁਕਮ ਮੰਨਦੇ ਹਾਂ, ਜਿਹੜੀ ਅਸੀਂ ਆਗਿਆਕਾਰੀ ਕਰਦੇ ਹਾਂ। ਆਗਿਆਕਾਰੀ ਸ਼ਬਦ ਦਾ ਮਤਲਬ ਹੁੰਦਾ ਪ੍ਰਭੂ ਦੀਆਂ ਗੱਲਾਂ ਨੂੰ ਮੰਨਣਾ। ਪ੍ਰਭੂ ਦੀ ਜਦੋਂ ਅਸੀਂ ਆਗਿਆਕਾਰੀ ਕਰਦੇ ਹਾਂ ਤੇ ਇਹਦੇ ਵਿੱਚੋਂ ਇੱਕ ਬਰਕਤ ਨਿਕਲਦੀ ਹੈ। ਹਰ ਵਾਰੀ ਜਦੋਂ ਤੁਸੀਂ ਪਰਮੇਸ਼ਵਰ ਦੀਆਂ ਗੱਲਾਂ ਨੂੰ ਮੰਨਦੇ ਹੋ ਤਾਂ ਪਰਮੇਸ਼ਵਰ ਤੁਹਾਨੂੰ ਉਹਦੇ ਬਦਲੇ ਬਲੈਸ ਕਰਦਾ ਹੈ। ਮੈਂ ਵੇਖਿਆ ਬਹੁਤ ਸਾਰੇ ਲੋਕ ਬੜੀਆਂ ਪ੍ਰਾਰਥਨਾਵਾਂ ਕਰਦੇ ਨੇ, ਬੜੇ ਰੋਜ਼ੇ ਰੱਖਦੇ ਨੇ, ਬੜੇ ਵਚਨ ਵੀ ਯਾਦ ਕਰਦੇ ਨੇ। ਇੱਕ ਵਾਰੀ ਇੱਕ ਪਿਓ ਸੀਗਾ, ਉਹਦੀ ਕੁੜੀ ਸੀਗੀ ਮੇਰੀ ਬੇਟੀ ਦੇ ਵਰਗੀ, ਬੜੀ ਇੰਟੈਲੀਜੈਂਟ ਜੀ ਸੀਗੀ। ਉਹਨੇ ਆਪਣੀ ਬੇਟੀ ਨੂੰ ਕਿਹਾ, ਕਹਿੰਦਾ ਪੁੱਤ ਜਾ ਜਾ ਕੇ ਆਪਣਾ ਕਮਰਾ ਸਾਫ਼ ਕਰ। ਕਹਿੰਦਾ ਜਾ ਜਾ ਕੇ ਆਪਣਾ ਕਮਰਾ ਸਾਫ਼ ਕਰ। ਸੋ ਕੁੜੀ ਜਿਹੜੀ ਸੀਗੀ ਉਹ ਆਪਣੇ ਕਮਰੇ ਦੇ ਵਿੱਚ ਚਲ ਗਈ। ਉਹਦਾ ਡੈਡੀ ਇੱਕ ਘੰਟੇ ਬਾਅਦ ਆਇਆ ਤੇ ਕਮਰਾ ਉੱਦਾਂ ਹੀ ਖਿਲਰਿਆ ਪਿਆ ਸੀਗਾ ਤੇ ਕੁੜੀ ਜਿਹੜੀ ਸੀ ਬੈੱਡ ਦੇ ਉੱਤੇ ਮਜ਼ੇ ਨਾਲ ਬੈਠੀ ਫੋਨ ਚਲਾਉਣ ਡਈ ਸੀਗੀ। ਤੇ ਉਹਨੇ ਜਾ ਕੇ ਕੁੜੀ ਨੂੰ ਕਿਹਾ, ਕਹਿੰਦਾ ਪੁੱਤ ਮੈਂ ਤੈਨੂੰ ਕਿਹਾ ਸੀਗਾ ਤੂੰ ਕਮਰਾ ਸਾਫ਼ ਕਰ, ਤੂੰ ਕਮਰਾ ਕਿਉਂ ਨਹੀਂ ਸਾਫ਼ ਕੀਤਾ? ਕਹਿੰਦੀ ਪਾਪਾ, ਕਹਿੰਦੀ ਜਿਹੜਾ ਤੁਸੀਂ ਸ਼ਬਦ ਕਿਹਾ ਸੀ ਨਾ ਜਾ ਜਾ ਕੇ ਕਮਰਾ ਸਾਫ਼ ਕਰ, ਮੈਂ ਇਹਨੂੰ ਅੰਗਰੇਜ਼ੀ 'ਚ ਵੀ ਬੋਲਣਾ ਸਿੱਖ ਲਿਆ ਏ, Go and clean your room. ਕਹਿੰਦੀ ਮੈਂ ਇਹਨੂੰ ਹਿੰਦੀ 'ਚ ਵੀ ਬੋਲਣਾ ਸਿੱਖ ਲਿਆ ਏ, ਜਾਓ ਜਾਕਰ ਆਪਣੇ ਕਮਰੇ ਕੋ ਸਾਫ਼ ਕਰੋ। ਕਹਿੰਦੀ ਮੈਂ ਇਹਨੂੰ ਫ੍ਰੈਂਚ 'ਚ ਵੀ ਸਿੱਖ ਲਿਆ, ਮੈਨੂੰ ਫ੍ਰੈਂਚ ਆਉਂਦੀ ਨਹੀਂ, ਮੈਂ ਦੱਸ ਨਹੀਂ ਸਕਦਾ। ਕਹਿੰਦੀ ਮੈਂ ਇਹਨੂੰ ਇਟਾਲੀਅਨ 'ਚ ਵੀ ਸਿੱਖ ਲਿਆ ਏ। ਕਹਿੰਦੀ ਮੈਂ ਬਹੁਤ ਸਾਰੀਆਂ ਬੋਲੀਆਂ 'ਚ ਸਿੱਖ ਲਿਆ ਏ ਕਿ ਜਾ ਜਾ ਕੇ ਕਮਰਾ ਸਾਫ਼ ਕਰ। ਅੱਜ ਚਰਚ 'ਚ ਬਹੁਤ ਸਾਰੇ ਲੋਕ ਇਹੋ ਜਿਹੇ ਆ, ਉਹਨਾਂ ਦੇ ਕੋਲ ਬੜਾ ਗਿਆਨ ਏ। ਹਾਲੇਲੂਇਆ। ਮੇਰੇ ਕੋਲ ਤੇ ਇੰਨਾ ਹੈ ਨਹੀਂ, ਪਰ ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਜਿਹੜੇ ਗਿਆਨ ਦੇ ਨਾਲ ਭਰੇ ਹੋਏ ਨੇ। ਉਹਨਾਂ ਦੇ ਕੋਲ ਇੰਨਾ ਗਿਆਨ ਹੈ ਕਿ ਉਹ ਬਾਈਬਲ ਦੀਆਂ ਆਇਤਾਂ ਤੁਹਾਨੂੰ ਇੱਕ ਤੋਂ ਬਾਅਦ 'ਚ ਇੱਕ ਸੁਣਾ ਸਕਦੇ ਆ। ਉਹਨਾਂ ਨੂੰ ਇਹ ਵੀ ਪਤਾ ਅਬਰਾਹਮ ਦੇ ਡੈਡੀ ਦਾ ਕੀ ਨਾਂ ਸੀ। ਸ਼ਾਇਦ ਉਹਨਾਂ ਚੋਂ ਕਈਆਂ ਨੂੰ ਇਹ ਵੀ ਪਤਾ ਕਿ ਅਬਰਾਹਮ ਦੇ ਜਿਹੜਾ ਦਾਦਾ ਸੀਗਾ ਉਹਦਾ ਕੀ ਨਾਂ ਸੀਗਾ। ਮੈਨੂੰ ਨਹੀਂ ਪਤਾ ਹੈਗਾ ਉਹਦੇ ਦਾਦੇ ਦਾ ਕੀ ਨਾਂ ਸੀ, ਡੈਡੀ ਦਾ ਪਤਾ ਹੈ। ਸੋ ਬਹੁਤ ਸਾਰੀਆਂ ਗੱਲਾਂ ਉਹ ਜਾਣਦੇ ਨੇ, ਪਰ ਗੱਲਾਂ ਜਾਣਨ ਦੇ ਨਾਲ ਤੁਸੀਂ ਪ੍ਰਭੂ ਨੂੰ ਖੱਟ ਨਹੀਂ ਸਕਦੇ। ਜਿਹੜਾ ਗਿਆਨ ਏ ਇਹ ਆਪਣੇ ਆਪ 'ਚ ਸੰਪੂਰਨ ਨਹੀਂ ਏ। ਗਿਆਨ ਸੰਪੂਰਨ ਉਦੋਂ ਬਣਦਾ ਏ ਜਦੋਂ ਗਿਆਨ ਬੁੱਧ 'ਚ ਤਬਦੀਲ ਹੋ ਜਾਂਦਾ ਏ। ਕਾਹਦੇ 'ਚ ਤਬਦੀਲ ਹੋ ਜਾਂਦਾ? ਜਦੋਂ ਨੌਲੇਜ ਵਿਜ਼ਡਮ ਦੇ ਵਿੱਚ ਤਬਦੀਲ ਹੋ ਜਾਂਦੀ ਏ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਗਿਆਨ ਏ ਉਹ ਸੰਪੂਰਨ ਹੁੰਦਾ ਏ। ਜਿਹੜਾ ਗਿਆਨ ਏ ਇਹਦਾ ਮਤਲਬ ਏ ਤੁਹਾਡੇ ਕੋਲ ਇਨਫੋਰਮੇਸ਼ਨ ਏ, ਪਰ ਜਿਹੜੀ ਬੁੱਧ ਏ ਉਹਦਾ ਕੀ ਮਤਲਬ ਏ? ਬੁੱਧ ਦਾ ਮਤਲਬ ਹੁੰਦਾ ਏ ਕਿ ਜਿਹੜੀ ਜਾਣਕਾਰੀ ਮੈਨੂੰ ਮਿਲੀ ਏ ਉਹਨੂੰ ਮੈਂ ਆਪਣੀ ਜ਼ਿੰਦਗੀ 'ਚ ਕਿਵੇਂ ਲਾਗੂ ਕਰ ਸਕਦਾ। ਹਾਲੇਲੂਇਆ। ਤੇ ਜਦੋਂ ਤੁਸੀਂ ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਕਰਦੇ ਹੋ ਉਦੋਂ ਪਰਮੇਸ਼ਵਰ ਤੁਹਾਡੇ ਤੋਂ ਖੁਸ਼ ਹੁੰਦਾ, ਤੁਹਾਡੇ ਗਿਆਨ ਤੋਂ ਕਦੇ ਖੁਸ਼ ਨਹੀਂ ਹੁੰਦਾ। ਤੁਸੀਂ ਭਾਵੇਂ ਬਾਈਬਲ ਦੀਆਂ ਛਿਆਹਠ ਦੀਆਂ ਛਿਆਹਠ ਕਿਤਾਬਾਂ ਯਾਦ ਕਰ ਲਓ, ਭਾਵੇਂ ਤੁਸੀਂ ਰਸੂਲਾਂ ਦਾ ਅਕੀਦਾ ਯਾਦ ਕਰ ਲਓ, ਅਪੋਸਲਸ ਕਰੀਡ, ਭਾਵੇਂ ਤੁਸੀਂ ਜੋ ਮਰਜ਼ੀ ਯਾਦ ਕਰ ਲਓ, ਜੇਕਰ ਤੁਸੀਂ ਉਹਨਾਂ ਗੱਲਾਂ ਨੂੰ ਆਪਣੀ ਨਿੱਜੀ ਜ਼ਿੰਦਗੀ 'ਚ ਲਾਗੂ ਕਰਨ 'ਚ ਅਸਫਲ ਹੋਏ ਤਾਂ ਤੁਸੀਂ ਪਰਮੇਸ਼ਵਰ ਦੀਆਂ ਬਰਕਤਾਂ ਨੂੰ ਕਈ ਵਾਰੀ ਪ੍ਰਾਪਤ ਨਹੀਂ ਕਰ ਪਾਓਗੇ ਜਿਹੜੀਆਂ ਪਰਮੇਸ਼ਵਰ ਨੇ ਤੁਹਾਡੇ ਲਈ ਰੱਖੀਆਂ ਨੇ। ਹਾਲੇਲੂਇਆ।